ਵੀਰ ਜੀ, ਦੋ ਅੱਜ ਕਿੰਨਾ ਕੁ ਜੋਸ਼ ਹੈ ਜੀ ਨਾਲ?
ਉਹ ਦੋ ਮਿੰਟ ਖਲੋ ਜਾਓ ਬਸ।
ਹਾਂਜੀ।
ਅੱਜ ਜੋਸ਼ੀ ਸਾਹਿਬ ਨਾਮਾਂਕਨ ਪੱਤਰ ਭਰਨ ਜਾ ਰਹੇ ਨੇ, ਕਿੰਨਾ ਕੁ ਜੋਸ਼ ਹੈ ਜੀ ਵਰਕਰਾਂ ਦੇ ਵਿੱਚ ਔਰ ਕੀ ਲੱਗਦਾ ਜੀ ਅੱਜ?
ਦੇਖੋ, ਮੈਂ ਸਾਰੇ ਵਰਕਰਾਂ ਦਾ, ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਅਪੀਲ ਕਰਦਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਨੂੰ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਇਸ ਧਰਤੀ ਨੂੰ ਇੱਕ ਚੰਗਾ ਸੇਵਾਦਾਰ ਚਾਹੀਦਾ, ਝਾੜੂ ਬਰਦਾਰ ਚਾਹੀਦਾ, ਗੁਰੂ ਘਰ ਦਾ ਉਹੋ ਜਿਹਾ ਸੇਵਾਦਾਰ ਚਾਹੀਦਾ ਜਿਹੜਾ ਸਰਬੱਤ ਦੇ ਭਲੇ ਦੀ ਫਿਲਾਸਫੀ ਤੇ ਪਹਿਰਾ ਦੇਵੇ, ਗੁਰੂ ਸਾਹਿਬ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲੇ। ਔਰ ਮੈਂ ਸਮਝਦਾ ਕਿ ਭਾਈਚਾਰਕ ਸਾਂਝ ਜੇ ਕਾਇਮ ਰੱਖਣੀ ਹੈ, ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਮੁਸਲਮਾਨ ਈਸਾਈ ਭਾਈਚਾਰੇ ਦੀ ਏਕਤਾ ਦਾ ਬਹੁਤ ਵੱਡਾ ਮਦਈ ਤੇ ਪ੍ਰਤੀਕ ਅਨਿਲ ਜੋਸ਼ੀ ਸਾਹਿਬ ਨੇ। ਉਹਨਾਂ ਨੇ ਜਿੰਨੇ ਵੀ ਅੱਜ ਤੱਕ ਵਜ਼ੀਰ ਆਏ ਆ ਇਸ ਗੁਰੂ ਰਾਮਦਾਸ ਮਹਾਰਾਜ ਪਵਿੱਤਰ ਧਰਤੀ ਦੀ ਸੇਵਾ 'ਚ ਜਾਂ ਐਮਪੀ ਬਣੇ ਆ, ਸਭ ਤੋਂ ਵੱਧ ਸੇਵਾ ਇਸ ਸ਼ਹਿਰ ਦੀ ਸੁੰਦਰਤਾ ਵਾਸਤੇ, ਇਸ ਸ਼ਹਿਰ ਨੂੰ ਬਿਹਤਰ ਬਣਾਉਣ ਵਾਸਤੇ, ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਉਹਨਾਂ ਨੇ ਡਿਊਟੀਆਂ ਨਿਭਾਈਆਂ ਨੇ। ਇਸ ਲਈ ਜੇ ਉਹ ਜਿੱਤਦੇ ਆ ਤੇ ਇਸ ਸ਼ਹਿਰ ਦੇ ਲੋਕਾਂ ਦੀ ਜਿੱਤ ਹੁੰਦੀ ਹੈ ਔਰ ਜਿੱਤ ਭਾਈਚਾਰਕ ਸਾਂਝ ਦੀ ਹੁੰਦੀ ਹੈ। ਔਰ ਇੱਕ ਬਹੁਤ ਵੱਡਾ ਸੁਨੇਹਾ ਕਿ ਇੱਕ ਸਭ ਤੋਂ ਕਾਬੁਲ ਵਕੀਲ ਜਿਹੜਾ ਪਾਰਲੀਮੈਂਟ 'ਚ ਜਾ ਕੇ ਜਿਹਦੀਆਂ ਲੱਤਾਂ ਕੰਬਣ ਨਾ, ਪ੍ਰਧਾਨ ਮੰਤਰੀ ਦੇਸ਼ ਦੀਆਂ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹ ਆਪਣੇ ਲੋਕਾਂ ਦੀ ਗੱਲ ਕਰ ਸਕੇ। ਕਿਸਾਨੀ ਸੰਘਰਸ਼ ਵਾਸਤੇ ਕੱਲਾ ਵਾਹਿਦ ਲੀਡਰ ਹੈ ਜਿਹਨੇ ਕਿਸਾਨੀ ਸੰਘਰਸ਼ ਦਾ ਸਤਿਕਾਰ ਕੀਤਾ, ਸ਼ਹੀਦਾਂ ਦਾ ਜਿਹੜੇ ਉਦੋਂ ਵੇਲੇ ਸੰਘਰਸ਼ 'ਚ ਸ਼ਹੀਦ ਹੋਏ ਸੀ ਉਹਨਾਂ ਦਾ ਸਤਿਕਾਰ ਕਰਦਿਆਂ ਭਾਜਪਾ ਨੂੰ ਅਲਵਿਦਾ ਕੀਤਾ। ਕਈ ਉਹਨਾਂ ਲੀਡਰਾਂ ਵਾਂਗੂ ਨਹੀਂ ਜਿਹੜੇ ਉਦੋਂ ਗੱਲ ਕੁਝ ਹੋਰ ਕਰਦੇ ਸੀ, ਅੱਜ ਭਾਜਪਾ ਦੀ ਟੌਟੀ ਕਰਦੇ, ਚਮਚੀ ਕਰਦੇ ਆ, ਜਾਂ ਭਗਵੰਤ ਮਾਨ ਵਾਂਗੂ ਜਿਹੜਾ ਹਰ ਤਰੀਕੇ ਨਾਲ ਲਾਅ ਐਂਡ ਆਰਡਰ ਦੇ ਮਸਲੇ 'ਚ, ਆਪ ਦੀ ਗਰੰਟੀਆਂ ਦੇ ਮਸਲੇ 'ਚ, ਹਰ ਮਸਲੇ 'ਚ ਫੇਲ ਹੋਇਆ, ਉਹਨਾਂ ਨੂੰ ਐਕਸਪੋਜ਼ ਕਰਨ ਦਾ ਕੰਮ ਕਰਨ।
ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕਿਹਾ ਜਾਂਦਾ ਕਿ ਅੰਮ੍ਰਿਤਸਰ ਦੇ ਬਹੁਤ ਕੰਮ ਜਿਹੜੇ ਨੇ ਮੈਂ ਕਰਵਾਏ ਹੋਏ ਨੇ, ਤੇ ਕੀ ਲੱਗਦਾ ਗੁਰਜੀਤ ਸਿੰਘ ਔਜਲਾ ਦੇ ਕਿੰਨੇ ਕੁ ਕੰਮ ਜਿਹੜੇ ਬੋਲਦੇ ਨੇ?
ਨਹੀਂ, ਇਸ ਤਰ੍ਹਾਂ ਜੀ ਇਹ ਆਪ ਵਾਲੇ ਤਾਂ ਦੱਸਦੀ ਹੈ ਨਾ, ਇਸ਼ਤਿਹਾਰ ਹੀ ਲਾਤਾ ਸੀ ਇਹਨਾਂ ਨੇ ਕਿ ਸਾਡਾ ਕੰਮ ਬੋਲਦਾ। ਇਸ ਲਈ ਆਪ ਵਾਲੇ ਤਾਂ ਆਪ ਲੋਕੀ ਤਾਂ ਡਰਦੇ ਆ ਕਟਾਰੂ ਚੱਕ ਕਰ ਗਿਆ ਨੂੰ, ਲੋਕ ਡਰਦੇ ਆ ਆ ਭਗਵੰਤ ਮਾਨ ਦੇ ਜੋ ਸ਼ਰਾਬ ਪੀ ਕੇ ਜੇ ਪਾਰਲੀਮੈਂਟ 'ਚ ਜਾ ਸਕਦਾ, ਉਹਦੇ ਸਾਥ ਦੇ ਐਮਪੀ ਕਹਿਣ, ਜਿਹੜਾ ਗੁਰੂ ਘਰ 'ਚ ਜਾ ਸਕਦਾ, ਜਿਹੜੀ ਦਸਤਾਰ ਦੀ ਬੇਅਦਬੀ ਕਰੇ, ਜਾਂ ਜਿਹੜਾ ਇਨਸਾਨ ਕਹਿੰਦਾ ਸੀ ਮੈਂ ਸਕੂਲ ਕਾਲਜ ਹਸਪਤਾਲ ਖੋਲੂੰ, ਉਹ ਤਾਂ ਖੋਲੇ ਨਹੀਂ, ਨਵੇਂ ਸ਼ਰਾਬ ਦੇ ਠੇਕੇ ਖੋਲ੍ਹਤੇ, ਘਰ ਘਰ ਨੌਕਰੀ ਨਹੀਂ ਦਿੱਤੀ, ਬੱਚਿਆਂ ਨੂੰ, ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ, ਹਰ ਪ੍ਰੋਮਿਸ 'ਚ ਫੇਲ ਹੋਇਆ। ਉਸੇ ਤਰ੍ਹਾਂ ਔਜਲਾ ਸਾਹਿਬ ਵੀ, ਕਿਉਂਕਿ ਯਾਰ ਉਹ ਭਗਵੰਤ ਦੇ ਹੈ, ਫਿਕਸਡ ਮੈਚ ਇੱਥੇ ਖੇਡਿਆ ਜਾ ਰਿਹਾ। ਹੋਰ ਕੰਮ ਤਾਂ ਕੀ ਕਰਨੇ ਸੀ? ਆਹ ਗੰਦਾ ਨਾਲਾ ਜੋਸ਼ੀ ਨੇ ਸ਼ਹਿਰ 'ਚ ਅੰਦਰ ਇਨਰ ਸ਼ਹਿਰ 'ਚ ਕਿੰਨੇ ਵੱਡੇ ਪੱਧਰ ਤੇ ਕਵਰ ਕਰਾਇਆ, ਇਹਨਾਂ ਨੇ ਆਪਦੇ ਘਰ ਦੇ ਅੱਗੇ ਕਵਰ ਕਰਾ ਦਿੰਦੇ। ਸਭ ਤੋਂ ਵੱਡੀ ਮੰਗ ਹੈ ਇਹ ਨਾਲੇ ਨੂੰ ਕਵਰ ਕਰਨ ਦੀ। ਜਿਹੜਾ ਕੰਮ ਔਜਲਾ ਸਾਹਿਬ ਤੋਂ ਕੋਈ ਇਹ ਜਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਇੱਕ ਪ੍ਰੋਜੈਕਟ ਦੱਸ ਦੇਣ, ਇੱਕ ਪ੍ਰੋਜੈਕਟ, ਤੇ ਮੈਂ ਫੇਰ ਕਿਤੇ ਮੰਨੂਗਾ ਕਿ ਉਹ ਵੋਟਾਂ ਦੇ ਹੱਕਦਾਰ ਨੇ। ਨਾ ਗ੍ਰਾਂਟਾਂ ਚੱਜ ਨਾਲ ਦਿੱਤੀਆਂ, ਨਾ ਲੋਕਾਂ 'ਚ ਆਏ, ਨਾ ਕਦੇ ਲੋਕਾਂ ਦੀ ਬਾਹਾਂ। ਇਹ ਜ਼ਰੂਰ ਹੈ ਕਿ ਜਦੋਂ ਕੋਈ ਜਹਾਜ਼ ਉਤਰਦਾ ਸੀ ਤਾਂ ਚੜ੍ਹਨਾ ਹੁੰਦਾ ਸੀ, ਭੱਜ ਕੇ ਹਰੀ ਝੰਡੀ ਵਿਖਾਉਣ ਲਈ ਲੜ ਪੈਂਦੇ ਸੀ ਦੋ ਐਮਪੀ। ਇਸ ਲਈ ਜਿਨ੍ਹਾਂ ਨੇ ਫੋਕੀ ਗੱਲਾਂ 'ਚ ਵਿਸ਼ਵਾਸ ਰੱਖਿਆ ਹੋਵੇ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸਹੀ ਵਕਾਲਤ ਨਾ ਕੀਤੀ ਹੋਵੇ।
ਜੇ ਗੱਲ ਕਰੀਏ ਬੀਜੇਪੀ ਦੀ ਤੇ ਬੀਜੇਪੀ ਦਾ ਜਗ੍ਹਾ ਜਗ੍ਹਾ ਤੇ ਵਿਰੋਧ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਵਾ, ਪਰ ਫਿਰ ਵੀ ਬੀਜੇਪੀ ਨੂੰ ਇਹ ਲੱਗਦਾ ਕਿ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੀਆਂ ਉਹਨਾਂ ਦੇ ਵਿੱਚ ਬਾਜੀ ਮਾਰੀ ਜਾਵੇਗੀ।
ਇਹ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਕਹਿੰਦੇ ਇਹਨਾਂ ਨੂੰ। ਚਾਰ ਸੌ ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ, ਤੇਰਾਂ ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ। ਲੋਕਾਂ ਨੇ ਪੰਜਾਬ ਦਾ ਬਾਰਡਰ ਪਾਰ ਕਰਾਉਣਾ ਇਹਨਾਂ ਨੂੰ, ਜਿਨ੍ਹਾਂ ਨੇ ਕਿਸਾਨਾਂ ਨਾਲ ਧੱਕਾ, ਖੇਤ ਮਜ਼ਦੂਰਾਂ ਨਾਲ ਧੱਕਾ, ਇੱਥੋਂ ਦੇ ਵਪਾਰੀ ਤੇ ਇੰਡਸਟਰੀ ਨਾਲ ਧੱਕਾ। ਜਿਹੜੀ ਭਾਜਪਾ ਜੇ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਕੇ ਆ ਰਹੀ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਉਹ ਦੋ ਗੱਲਾਂ ਦੇ ਸੰਕੇਤ ਨੇ ਕਿ ਜਾਂ ਤਾਂ ਚੋਣ ਮੈਦਾਨ ਤੋਂ ਭੱਜਣ ਦੀ ਤਿਆਰੀ ਹੈ ਤੇ ਜਾਂ ਚੋਣਾਂ ਰੱਦ ਕਰਾਉਣ ਦੀ ਜਾਂ ਪੋਸਟਪੋਨ ਕਰਾਉਣ ਦੀ ਤਿਆਰੀ ਹੈ। ਇਹ ਕਮਜ਼ੋਰੀ ਦਾ ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ, ਫਿਰ ਦਿੱਲੀ ਵਾਲੇ ਦੇਸ਼ ਦੇ ਅੰਨਦਾਤਾ ਦੇ ਘਰ ਕਿਵੇਂ ਆ ਸਕਦੇ? ਇਸ ਲਈ ਜਿਸ ਪਾਰਟੀ ਨੇ ਮਹਿੰਗਾਈ ਦਿੱਤੀ ਹੈ, ਜਿਸ ਪਾਰਟੀ ਨੇ ਲੋਕਾਂ ਨੂੰ ਜਾਤ ਪਾਤ ਦੇ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਕਿਹਨੇ ਮੂੰਹ ਲਾਉਣਾ?
ਮੈਂ ਜਿਹੜੇ
ਮਜੀਠੀਆ ਸਾਹਿਬ, ਇੱਕ ਪਚੱਤਰ ਸਾਲ ਹੋ ਗਏ ਜੀ ਜਿਹੜਾ ਆਪਣੇ ਡੰਪ ਦਾ ਮੁੱਦਾ।